ਜ਼ਿਲ੍ਹਾ ਪਰੀਸ਼ਦ ਤੇ ਬਲਾਕ ਸਮਮਤੀ ਚੋਣਾਂ ਤੋਂ ਪਹਿਲਾਂ ਵੱਡਾ ਐਕਸ਼ਨ ਲੈਂਦੇ ਹੋਏ ਪੰਜਾਬ ਪੁਲਿਸ ਨੇ ਗੁਰਪ੍ਰੀਤ ਸੇਖੋ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਆਉਣ ਵਾਲੀਆਂ ਜ਼ਿਲ੍ਹਾ ਪਰੀਸ਼ਦ ਚੋਣਾਂ ਤੋਂ ਪਹਿਲਾਂ ਸਾਵਧਾਨੀ ਦੇ ਉਪਾਅ ਵੱਜੋਂ ਗੁਰਪ੍ਰੀਤ ਸਿੰਘ ਸੇਖੋ ਨੂੰ ਗ੍ਰਿਫਤਾਰ ਕੀਤਾ। ਅਧਿਕਾਰੀਆਂ ਨੇ ਕਿਹਾ ਕਿ ਇਹ ਕਾਰਵਾਈ ਜ਼ਿਲ੍ਹੇ ਵਿੱਚ ਅਮਨ ਕਾਨੂੰਨ ਬਣਾਈ ਰੱਖਣ ਤੇ ਸ਼ਾਂਤੀਪੂਰਨ ਵੋਟਿੰਗ ਨੂੰ ਯਕੀਨੀ ਬਣਾਉਣ ਲਈ ਕੀਤੀ ਗਈ ਹੈ। ਦੱਸਦੇ ਕਿ ਗੁਰਪ੍ਰੀਤ ਸੇਖੋ ਨਾਬਾ ਜੇਲ੍ਹ ਬ੍ਰੇਕ ਕਾਂ ਦਾ ਮੁੱਖ ਮਲਜ਼ਮ ਹੈ। ਉਸ ਨੂੰ ਕੁਲਗੜੀ ਸਟੇਸ਼ਨ ਤੇ ਇੱਕ ਸ਼ਿਕਾਇਤ ਤੇ ਰੋਕ-ਥਾਮ ਕਾਰਵਾਈ ਵੱਜੋਂ ਗ੍ਰਿਫਤਾਰ ਕੀਤਾ ਗਿਆ ਤੇ ਕੋਈ ਕੇਸ ਦ ਹਾਲਕਿ ਡੀਐਸਪੀ ਕਰਨ ਸ਼ਰਮਾ ਨੇ ਕਿਹਾ ਹੈ ਕਿ ਉਸ ਨੂੰ ਅਗਲੀ ਕਾਰਵਾਈ ਲਈ ਦੁਪਹਿਰੇ ਐਸਡੀਐਮ ਦਫ਼ਤਰ ਪੇਸ਼ ਕੀਤਾ ਜਾਵੇਗਾ ਫਿਰੋਜ਼ਪੁਰ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋ ਉਰਫ ਸੋਨੂ ਮੁਦਕੀ ਜ਼ਿਲ੍ਹਾ ਪੰਚਾਇਤ ਚੋਣਾਂ 'ਚ ਸਰਗਰਮ ਸੀ ਸੇਖੋ ਨਵੰਬਰ 2016 ਵਿੱਚ ਸੰਸਨੀਖੇਜ਼ ਨਾਬਾ ਜੇਲ੍ਹ ਤੋੜਨ ਦਾ ਸਹਿ ਮਾਸਟਰਮਾਈਂਡ ਸੀ ਉਸ ਨੂੰ ਇੱਕ ਭਾਰੀ ਹਥਿਆਰਬੰਦ ਗਿਰੋਹ ਨੇ ਰਿਹਾ ਕਰਵਾਇ ਦਿੱਤਾ ਸੀ ਜਿਸ ਨੇ ਪਟਿਆਲਾ ਜ਼ਿਲ੍ਹੇ ਦੀ ਹਾਈ ਸਿਕਿਉਰਿਟੀ ਜੇਲ੍ਹ 'ਤੇ ਹਮਲਾ ਕੀਤਾ ਸੀ ਤੇ 6 ਮੋਸਟ ਵਾਂਟਡ ਅਪਰਾਧੀਆਂ ਨੂੰ ਭੱਜਣ ਵਿੱਚ ਮਦਦ ਕੀਤੀ ਸੀ ਜਿਨ੍ਹਾਂ ਵਿੱਚੋਂ ਦੋ ਅੱਤਵਾਦੀ ਵੀ ਸ਼ਾਮਲ ਸਨ ਸੇਖੂ ਲਗਭਗ 10 ਸਾਲ ਜੇਲ੍ਹ 'ਚ ਰਹਿਣ ਮਗਰੋਂ ਸਿਆਸਤ 'ਚ ਸਰਗਰਮ ਹੋ ਗਿਆ 2 ਸਾਲ ਪਹਿਲਾਂ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉਸਨੇ ਆਪਣੇ ਵਿੱਚ ਬਦਲਾ ਲਿਆਂਦਾ ਹੁਣ ਉਹ ਗੱਡੀਆਂ ਦੇ ਕਾਫਲੇ ਵਿੱਚ ਵੀ ਹੁੰਦਾ ਹੈ ਹੁਣ ਉਸਦੇ ਫੇਸਬੁਕ 'ਤੇ 50000 ਤੋਂ ਵੱਧ ਫੋਲੋਅਰਸ ਨੇ 22 ਸਤੰਬਰ ਨੂੰ ਫਿਰੋਜ਼ਪੁਰ ਵਿਖੇ ਆਪਣੀ ਇੱਕ ਪ੍ਰੈਸ ਕਾਨਫਰੰਸ ਵਿੱਚ ਉਸਨੇ ਆਪਣੇ ਆਪ ਨੂੰ ਇੱਕ ਸਵੈ-ਘੋਸ਼ਿਤ ਸਮਾਜ ਸੁਧਾਰਕ ਵਜੋਂ ਪੇਸ਼ ਕੀਤਾ ਤੇ ਆਪਣੇ ਜੀਵਨ ਨੂੰ ਜਨਤਕ ਸੇਵਾ ਅਤੇ ਨਸ਼ਾ ਮੁਕਤ ਪੰਜਾਬ ਲਈ ਸਮਰਪਿਤ ਕਰਨ ਦਾ ਪ੍ਰਣ ਲਿਆ ਹੁਣ ਉਸ ਦੀ ਗ੍ਰਿਫਤਾਰੀ ਦਾ ਮਾਮਲਾ ਲਗਾਤਾਰ ਪੰਜਾਬ ਦੇ ਵਿੱਚ ਫੱਕ ਗਿਆ ਹੈ ਰਿਹਾਈ ਦੀ ਮੰਗ ਉੱਠ ਰਹੀ ਹੈ ਕੀ ਕੁਝ ਲੋਕ ਕਹਿੰਦੇ ਨਜ਼ਰ ਆ ਰਹੇ ਨੇ ਇਸ ਦੌਰਾਨ ਧੀ ਦੇ ਵੱਲੋਂ ਵੀ ਅਪੀਲ ਕੀਤੀ ਗਈ ਹੈ ਤੁਸੀਂ ਇੱਕ ਵਾਰ ਖੁਦ ਸੁਣੋ ਮਹਿਕੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮਕੁਲ ਸਹਜ ਕਰ ਸਿੱਖੂ ਸਪ੍ਰਿਤ ਗੁਰਪਤ ਸਿੰਘ ਸਿੱਖੂ ਅੱਜ ਬਸ ਇਹ ਗੱਲ ਹੀ ਕਹਿਣ ਲਈ ਇੱਥੇ ਆਈ ਹਾਂ ਕਿ ਸਾਡੇ ਪਾਪਾ ਨੂੰ ਐਮਐਲਏ ਨੇ ਮਿਤਕਾਕ ਵੰਜਾ ਦਾ ਨਜਾਇਜ਼ ਕੇਸ ਪਾਇਆ ਹੈ ਉਸ ਨੇ ਇਸ ਕੇਸ ਦਾ ਸਵਾਗਤ ਤੁਸੀਂ ਦਿਨ ਹੈ ਉਸ ਨੇ ਇਸ ਕੇਸ ਦਾ ਸਵਾਗਤ ਦੇਣ ਤੇ ਲਈ ਤੁਹਾਨੂੰ ਸਾਰਿਆਂ ਨੂੰ ਸਾਡੀ ਸਪੋਰਟ ਕਰਨ ਦੀ ਭਾਵ ਹੈ ਸਾਡੇ ਪਿਆਰਦਿਆਂ ਦਾਸਾ ਨਾਲ ਸਾਡੇ ਪਾਪਾ ਨੂੰ ਜਲਦ ਤੋਂ ਜਲਦ ਜੇਲ੍ਹ ਤੋਂ ਬਾਹਰ ਕਢੋਣਾ ਹੈ ਤੇ ਸਾਡੇ ਪਾਪਾ ਨੂੰ ਜਿਤਾਉਣਾ ਹੈ ਤੇ ਜੋ ਚੀਜ਼ ਮੈਨੂੰ 4 ਸਾਲਾਂ ਦੇ ਵਿੱਚ ਨਹੀਂ ਹੋਈ ਜੀਤਪੁਰ ਦੀ ਸੜਕ ਟੁੱਟੀ ਪਈ ਹੈ ਉਹ ਚੀਜ਼ ਸਾਡੇ ਪਾਪਾ ਨੇ 2 ਦਿਨਾਂ ਦੇ ਵਿੱਚ ਕਰਾ ਕੇ ਵਿਖਾਈ ਹੈ ਇਸ ਲਈ ਜੋਨਸ਼ਾਨ ਟਰੱਕ ਤੇ ਮੋਹਰ ਲਾਉ ਤੇ ਸਾਡੇ ਪਾ ਕੇ ਗੁਰਪ੍ਰੀਤ ਸਿੰਘ ਸੇਖੋ ਦੀ ਗ੍ਰਿਫਤਾਰੀ ਹੋਈ ਆ ਇਹ ਗ੍ਰਿਫਤਾਰੀ ਸਵਤ 52 ਦੇ ਕੇਸ ਵਿੱਚ ਕੀਤੀ ਗਈ ਆ ਕੁਝ ਗੱਲਾਂ ਇਸ ਬਾਬਤ ਵੀ ਕਰਾਂਗੇ ਕਿ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਚੱਲ ਰਹੀਆਂ ਨੇ ਜਦੋਂ ਸੱਤਾ ਦੇ ਵਿੱਚ ਜਹੇ ਫਿਕਰ ਬਲ ਰਹੇ ਹੋਣ ਤੇ ਸਾਡੇ ਖਿਲਾਫ ਇੱਕ ਵੱਡੀ ਮੂਵਮੈਂਟ ਐ ਇਸ ਮੂਵਮੈਂਟ ਨੂੰ ਲੋਕਾਂ ਦੀਆਂ ਗ੍ਰਿਫਤਾਰੀਆਂ ਦੇ ਨਾਲ ਇੱਕ ਦਹਿਸ਼ਤ ਦੇ ਨਾਲ ਇੱਕ ਡਰ ਵਰਗਾ ਮਾਹੌਲ ਪੈਦਾ ਕਰਕੇ ਇਹ ਚੋਣਾਂ ਕਿਵੇਂ ਜਿੱਤਣੀਆਂ ਨੇ ਸੱਤਾ ਵਿੱਚ ਰਹਿਣ ਵਾਲਿਆਂ ਦੇ ਅੰਦਰ ਇਹ ਜਹੇ ਫਿਕਰ ਹੁੰਦੇ ਆ ਕਿ ਉਹ ਹਾਰ ਰਹੇ ਆ ਜਦੋਂ ਹਾਰ ਦੇ ਫਿਕਰ ਬੰਦੇ ਦੇ ਅੰਦਰ ਵੱਲ ਰਹੇ ਹੋਣ ਤਾਂ ਸੁਭਾਵਕ ਹੈ ਕਿ ਅਜਹੀਆਂ ਗ੍ਰਿਫਤਾਰੀਆਂ ਹੁੰਦੀਆਂ ਨੇ ਬਹੁਤ ਸਾਰੇ ਲੋਕ ਜਾਣਦੇ ਵੀ ਆ ਬਹੁਤ ਸਾਰੇ ਲੋਕ ਅਜਹੀਆਂ ਗੱਲਾਂ ਤੋਂ ਸਖੜੇ ਵੀ ਹੈ ਕਿ ਗੁਰਪ੍ਰੀਤ ਸਿੰਘ ਸੇਖੋਂ ਹੈ ਕੌਣ ਹੈ ਗੁਰਪ੍ਰੀਤ ਸਿੰਘ ਸੇਖੋਂ ਦੀ ਗ੍ਰਿਫਤਾਰੀ ਕਿਉਂ ਹੋਈ ਹੈ ਇੱਥੇ ਦੱਸਦੀ ਹੈ ਕਿ ਗੁਰਪ੍ਰੀਤ ਸੇਖੋਂ ਦੀ ਗ੍ਰਿਫਤਾਰੀ ਇਸ ਕਰਕੇ ਹੋਈ ਹੈ ਕਿ ਫਿਰੋਜ਼ਪੁਰ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋਂ ਦੀ ਪਤਨੀ ਜਿਹੜੀ ਆ ਉਹ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੀ ਹੈ ਚੋਣਾਂ ਤੋਂ ਬਿਲਕੁਲ 2 ਦਿਨ ਪਹਿਲਾਂ ਅਜੇ ਹੋਰ ਵੀ ਬਹੁਤ ਸਾਰੀਆਂ ਗ੍ਰਿਫਤਾਰੀਆਂ ਹੋਣ ਦੀ ਸੰਭਾਵਨਾ ਜਿਹੜੀ ਹੈ ਉਹ ਪ੍ਰਗਟਾਈ ਜਾ ਸਕਦੀ ਹੈ ਜਿਸ ਤਰ੍ਹਾਂ ਗੁਰਪ੍ਰੀਤ ਸਿੰਘ ਸੇਖੋ ਦੀ ਗ੍ਰਿਫਤਾਰੀ ਹੋਈ ਆ 2016 ਦੇ ਵਿੱਚ ਲਾਬਾ ਜੇਲ ਬਰੇਕ कांड ਹੋਇਆ ਸੀ ਜਿਸ ਦੇ ਵਿੱਚ ਗੁਰਪ੍ਰੀਤ ਸਿੰਘ ਸੇਖੋ ਜਿਹੜਾ ਸੀ ਉਹ ਨਾਮ ਚਮਕਿਆ ਖੈਰ ਗੈਂਗਸਟਰਾਂ ਦੇ ਨਾਮ ਬੁਰੇ ਹੁੰਦੇ ਆ ਪਰ ਅਕਸਰ ਸਰਕਾਰਾਂ ਵੱਲੋਂ ਜਿਹਾ ਹੀ ਰਾਗ ਪੁਲਸ ਵਿਭਾਗ ਵੱਲੋਂ ਜਿਹਾ ਇਹ ਰਾਗ ਅਲਾਪੇ ਜਾਂਦੇ ਆ ਕਿ ਜੇ ਗੈਂਗਸਟਰ ਬਾਦ ਖਤਮ ਕਰਨਾ ਹੈ ਤਾਂ ਬਹੁਤ ਸਾਰੇ ਲੋਕਾਂ ਨੂੰ ਸੂਝ ਬੂਝ ਦੇ ਨਾਲ ਸਮਝ ਦੇ ਨਾਲ ਉਹਨਾਂ ਨੂੰ ਮੁਖਤਰਾ ਦੇ ਵਿੱਚ ਆਉਣਾ ਚਾਹੀਦਾ ਹੈ ਜਿਵੇਂ ਆਮ ਲੋਕ ਜਿਹੜੇ ਜੀਵਨ ਬਤੀਤ ਕਰਦੇ ਆ ਘਰ ਤੇ ਜਿਹੜੇ ਗੈਂਗਸਟਰ ਦੇ ਉਸ ਸਿਸਟਮ ਨੂੰ ਛੱਡ ਕੇ ਕਾਮ ਜੀਵਨ ਬਤੀਤ ਕਰਨਾ ਚਾਹੁੰਦੇ ਆ ਤਾਂ ਆਖਰ ਫਿਰ ਸੱਤਾ ਵਿੱਚ ਰਹਿਣ ਵਾਲੇ ਲੋਕ ਸਿਆਸਤਦਾਨ ਤੇ ਪੁਲਿਸ ਇਹ ਆ ਬੰਦੇ ਨੂੰ ਵੀ ਜੀਵਨ ਕਿਥੇ ਜਿਉਣ ਦਿੰਦੇ ਆ ਖੈਰ ਗੁਰਪ੍ਰੀਤ ਸਿੰਘ ਸੇਖੋ ਉਹ ਸਾਰਾ ਕੁਝ ਭੁਲਾ ਕੇ ਅੱਗੇ ਵਧਣਾ ਚਾਹੁੰਦਾ ਹੈ ਉਹ ਸਮਾਜ ਸੇਵਾ ਦੇ ਖੇਤਰ ਵਿੱਚ ਬਹੁਤ ਸਾਰੇ ਲੋਕਾਂ ਦੇ ਨਾਲ ਮਿਲਦਾ ਹੈ ਘੜਦਾ ਤੇ ਬਸ ਇੱਕੋ ਟੈਗ ਉਸ ਨੂੰ ਬਾਰ-ਬਾਰ ਤੰਗ ਕਰਦਾ ਹੈ ਕਿ ਨਾਬਾ ਜੇਲ੍ਹ ਬ੍ਰੇਕ ਕਾਂਡ ਦੇ ਵਿੱਚ ਗੈਂਗਸਟਰਾਂ ਦੇ ਨਾਲ ਉਸ ਦੀ ਮਿਲੀ ਭੁਗਤ ਜਿਸ ਤਰ੍ਹਾਂ ਵਿੱਚ ਕੀ ਗਾਡਰ ਉਸ ਸਮੇਂ ਭੱਜਿਆ ਸੀ ਸੁੱਖਾ ਕਾਲਵਾ ਦਾ ਕਤਲ ਇਹ तमाम ਗੱਲਾਂ ਦਾ ਜ਼ਿਕਰ ਜਿਹੜਾ ਗੁਰਪ੍ਰੀਤ ਸਿੰਘ ਸੇਖੋ ਦੇ ਆਲੇ-ਦੁਆਲੇ ਹੁੰਦਾ ਹੋਂ ਗੁਰਪ੍ਰੀਤ ਸਿੰਘ ਸੇਖੋ ਆਪਣੀ ਪਤਨੀ ਮਨਦੀਪ ਕੌਰ ਨੂੰ ਜ਼ਿਲ੍ਹਾ ਪ੍ਰਸ਼ਦ ਦੀ ਚੋਣ ਲੜਾ ਰਿਹਾ ਤੇ ਲੋਕਾਂ ਦੇ ਵਿੱਚ ਉਸ ਦੀ ਹਰਮਨ ਪਿਆਰਤਾ ਹੈ ਪਿੰਡ ਦੇ ਲੋਕ ਉਸ ਦੀ ਜਿੱਤ ਲਈ ਭਾਜਨਟ ਕਰ ਰਹੇ ਆ ਪਰ ਜਦੋਂ ਹੁਣ ਸੱਤਾ ਵਿੱਚ ਰਹਿਣ ਵਾਲੇ ਲੋਕਾਂ ਦੇ ਅੰਦਰ ਜਹੇ ਫਿਕਰ ਬਲੇ ਕਿ ਗੁਰਪ੍ਰੀਤ ਸਿੰਘ ਸੇਖੋ ਦੀ ਪਤਨੀ ਦੀ ਵੱਡੀ ਜਿੱਤ ਹੋ ਸਕਦੀ ਹੈ ਸੱਤਾ ਵਿੱਚ ਰਹਿਣ ਵਾਲੇ ਲੋਕਾਂ ਨੂੰ ਹਾਰ ਮਿਲ ਸਕਦੀ ਹੈ ਇਸ ਕਰਕੇ ਗੁਰਪ੍ਰੀਤ ਸਿੰਘ ਸੇਖੋ ਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਹੈ ਗੁਰਪ੍ਰੀਤ ਸਿੰਘ ਸੇਕੋ ਬਸ ਬੇਸ਼ੱਕ ਬਹੁਤ ਸਾਰੀਆਂ ਗੱਲਾਂ ਦੇ ਖੁਲਾਸੇ ਵਕ-ਵਕ ਇੰਟਰਵਿਊਆਂ ਦੇ ਵਿੱਚ ਦਿੰਦਾ ਹੈ ਪਰ ਉਹ ਕਹਿੰਦਾ ਹੈ ਕਿ ਅੱਜ ਵੀ ਉਸ ਦੇ ਅੱਗੇ ਗੈਂਗਸਟਰ ਲਗਾ ਕੇ ਉਸ ਦਾ ਟੈਗ ਉਸ ਦਾ ਅਕਸ ਉਸ ਦੀ ਸ਼ਖਸੀਅਤ ਜਿਹੜੀ ਹੈ ਉਹ ਖਰਾਬ ਕੀਤੀ ਜਾ ਰਹੀ ਹੈ ਉਹ ਜਿਉਣਾ ਚਾਹੁੰਦਾ ਹੈ ਉਹ ਆਗਾਮੀ ਬਣਨਾ ਚਾਹੁੰਦਾ ਹੈ ਪਰ ਸੱਤਾ ਦੇ ਲੋਕ ਜਿਹੜੇ ਆ ਉਸ ਨੂੰ ਗੈਂਗਸਟਰਿਜ਼ਮ ਦੇ ਨਾਲ ਜੋੜ ਕੇ ਉਸ ਨੂੰ ਫੇਰ ਬੈਕਫੁੱਟ ਤੇ ਤਕਣਾ ਚਾਹੁੰਦੇ ਆ ਪਰ ਉਸ ਦੀ ਹਰਮਨ ਪਿਆਰਤਾ ਹੀ ਇਸ ਦੀ ਜਿੱਤ ਨੂੰ ਦਰਸਾ ਰਹੀ ਹੈ ਇਸੇ ਕਰਕੇ ਕੁਝ ਨਹੀਂਆਂ ਗੱਲਾਂ ਜਦੋਂ ਪੁਲਿਸ ਦੇ ਹੱਥ ਕੁਝ ਨਾ ਲੱਗੇ ਤਾਂ ਫਿਰ ਅਜਿਹੇ ਕੇਸ ਜਿਹੜੇ ਆ ਉਹ ਆਲੇ ਦੁਆਲੇ ਘੁਮਾ ਦਿੱਤੇ ਜਾਂਦੇ ਆ ਜਿਸ ਕਰਕੇ ਗੁਰਪ੍ਰੀਤ ਸਿੰਘ ਸੇਖੋ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਹੋਈ ਹੈ ਜ਼ਿਲ੍ਹਾ ਪ੍ਰਸ਼ਾਸਨ ਚੋਣਾ ਦੇ ਵਿੱਚ ਵੀ ਵੱਡੇ ਖੜਾਕ ਹੋਣ ਦੀ ਸੰਭਾਵਨਾ ਹੈ ਕਿਉਂਕਿ 2 ਤੇ 3 ਦਸੰਬਰ ਦੇ ਆਲੇ-ਦੁਆਲੇ ਜਦੋਂ ਕਾਗਜ਼ ਪਰੰਦੀ ਆਖਰੀ ਮਿਤੀ ਸੀ ਉਸ ਸਮੇਂ ਵੀ ਕਾਗਜ਼ ਖੁੰਦੀਆਂ ਫੈਲਾ ਖੁੰਦੀਆਂ ਬਹੁਤ ਸਰੀਆਂ ਖਬਰਾਂ ਆਈਆਂ ਬਹੁਤ ਸਰੀਆਂ ਆਡੀਅਸ ਆਈਆਂ ਜਿਸ ਕਰਕੇ ਇਹ ਸੰਭਾਵਨਾ ਦਿਟਾਈ ਜਾ ਰਹੀ ਹੈ ਕਿ ਜਿਵੇਂ ਨਗਰ ਨਿਗਮ ਚੋਣਾ ਦੇ ਵਿੱਚ ਜੋ ਕੁਝ ਹੋਇਆ ਜੋ ਕੁਝ ਜਲਾ ਪਰਿਸ਼ਦ ਤੇ ਬਲਾਦ ਸੰਮਤੀ ਚੋਣਾ ਜਿੱਤਣ ਨੂੰ ਲੈ ਕੇ ਬਹੁਤ ਸਾਰੀਆਂ ਥਾਵਾਂ ਤੇ ਜੇ ਕਾਗਜ਼ ਭਰੇ ਭਰੇ ਵੀ ਜਾ ਗਏ ਤਾਂ ਉਥੇ ਸਕੂਟਨੀ ਦੇ ਤਹਿਤ ਰੱਦ ਕਰ ਦਿੱਤੇ ਗਏ ਇਲੈਕਸ਼ਨ ਕਮਿਸ਼ਨ ਤੇ ਵੱਡੇ ਸਵਾਲ ਖੜੇ ਹੋ ਰਿਹਾ ਵੋਟ ਚੋਰੀ ਨੂੰ ਲੈ ਕੇ ਵੱਡੀ ਚਰਚਾ ਸਿਆਸਤ ਦੇ ਵਿੱਚ ਦੇਸ਼ ਦੀ ਸਿਆਸਤ ਦੇ ਵਿੱਚ ਵੀ ਬਣੀ ਹੋਈ ਹੈ ਕਿ ਹੁਣ ਸਿਆਸਤਦਾਨ ਵੋਟਾਂ ਕਿਵੇਂ ਚੋਰੀਆਂ ਕਰਨੀਆਂ ਨੇ ਵੋਟਾਂ ਕਿਵੇਂ ਹਾਸਲ ਕਰਨੀਆਂ ਨੇ ਵੋਟਾਂ ਲਈ ਆਕਰ ਕਿਸ ਹੱਦ ਤੱਕ ਜਾਣਾ ਉਸ ਨੂੰ ਲੈ ਕੇ ਕਿਦਣਾ ਕਿਤੇ ਜਿਹੜੀ ਹੈ ਸੱਤਾ ਦੇ ਵਿੱਚ ਫਿਕਰਬਲਦੇ ਜਿਹੜੇ ਆ ਦਿਖਾਈ ਦੇ ਰਿਆ ਸੁਭਾਵਕ ਆ ਕਿ 14 ਦਸੰਬਰ ਨੂੰ ਵੱਡੇ ਖੜਾਕ ਖਿੱਚ ਦੋ ਵੋਟਾਂ ਪਾਉਣ ਲਈ ਕਿਸ ਤਰ੍ਹਾਂ ਦੀ ਜद्दोजहद ਸੱਤਾ ਵਿੱਚ ਰਹਿਣ ਵਾਲੇ ਲੋਕ ਕਰਦੇ ਆ ਪਰ ਜਿੱਥੇ ਅਸੀਂ ਗੁਰਪ੍ਰੀਤ ਸਿੰਘ ਸੇਖੋ ਦਾ ਜ गिरफ्तारी ਦਾ ਜ਼ਿਕਰ ਕਰ ਰਹੇ ਆ ਉਹ ਐਸੇ ਕਰਕੇ ਕਰ ਰਹੇ ਆ ਕਿ ਜੇ ਕੁਝ ਲੋਕ ਅਜਿਹੇ ਮਾੜੇ ਸਿਸਟਮ ਨੂੰ ਛੱਡ ਕੇ ਅੱਗੇ ਵਧਣਾ ਚਾਹੁੰਦੇ ਆ ਤਾਂ ਫਿਰ ਅਜਹੀਆਂ ਗ੍ਰਿਫਤਾਰੀਆਂ ਕਰਕੇ ਉਹਨਾਂ ਨੂੰ ਉਸ ਪਾਸੇ ਨਾ ਧੱਕਿਆ ਜਾਵੇ ਜਿਸ ਦੇ ਨਾਲ ਸਿਸਟਮ ਮਨੁੱਖ ਤੇ ਆਮ ਲੋਕ ਜਿਹੜੇ ਆ ਉਹ ਜੀਵਨ ਜਿਉਣ ਦਾ ਵੱਲ ਭੁੱਲ ਜਾਣ ਪਰ ਇਹ ਅਜਹੀਆਂ ਗੱਲਾਂ ਇਸ ਕਰਕੇ ਕਰਨੀਆਂ ਪੈਰੀਆਂ ਕਿ ਚੋਣਾ ਜਿਹੜੀਆਂ ਨੇ ਉਸ ਮਾਹੌਲ ਦੇ ਵਿੱਚ ਹੋ ਰਹੀਆਂ ਨੇ ਜਦੋਂ ਸੱਤਾ ਵਿੱਚ ਰਹਿਣ ਵਾਲੇ ਲੋਕਾਂ ਨੂੰ ਇਸ ਗੱਲ ਦੇ ਫਿਕਰ ਨਜ਼ਰ ਆ ਰਿਹਾ ਕਿ ਉਹ ਹਾਰ ਰਿਹਾ ਤੇ ਹਾਰ ਕਾਰਨ ਹੀ ਉਹਨਾਂ ਨੂੰ ਅਜਿਹੀਆਂ ਗ੍ਰਿਫਤਾਰੀਆਂ ਜਿਹੜੀਆਂ ਨੇ ਕਰਦੀਆਂ ਪੈਰੀਆਂ ਨੇ ਚਲੇ ਆਏ ਲੋਕ ਦੇ ਬਰਾਬਰ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਬਹੁਤ ਸਾਰੇ ਸਿਆਸਤਦਾਨਾਂ ਨੂੰ ਜਿਹੜੇ ਆ ਵੱਡੇ ਪੱਦਰ ਤੇ ਪੰਡਾਂ ਵਿੱਚ ਜਾ ਕੇ ਇਹ ਦੱਸਣਾ ਪੈ ਰਿਹਾ ਕਿ ਉਹਨਾਂ ਨੇ ਕਿਸ ਤਰ੍ਹਾਂ ਦੀਆਂ ਪ੍ਰਾਪਤੀਆਂ ਕਿਸ ਤਰ੍ਹਾਂ ਉਹਨਾਂ ਦੀਆਂ ਪਾਰਟੀਆਂ ਦੇ ਰੋਲ ਕਿਸ ਤਰ੍ਹਾਂ ਦੀ ਭੂਮਿਕਾ ਪਰ ਪੰਜਾਬ ਦੇ ਵਿੱਚ ਇਸ ਗੱਲ ਨੂੰ ਲੈ ਕੇ ਹਾਹਾਕਾਰ ਮੱਚੀ ਹੋਈ ਆ ਕਿ 77 ਦੇ ਲੋਕ ਜਿਹੜੇ ਆ ਉਹ ਕਿਸ ਤਰ੍ਹਾਂ ਜਿਹੜੇ ਆ ਉਹ ਸੱਤਾ ਨੂੰ ਪਾਉਣ ਲਈ ਚੋਣਾ ਜਿੱਤਣ ਲਈ ਹਰ ਹਰਬਾ ਵਰਤ ਦੇ ਨਜ਼ਾਰਾ ਰਿਹਾ ਦੇ ਰਹੀਆਂ ਗ੍ਰਫਤਾਰੀਆਂ ਕਰਕੇ ਜਿਸ ਤਰ੍ਹਾਂ ਦੇ ਪੈ دہشت ਦਾ ਮਾਹੌਲ ਪੁਲਿਸ ਦੀ ਵਰਤੋਂ ਦਰ ਵਰਤੋਂ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਉਹ ਕਿਤਨਾ ਕਿਤੇ ਨਾਕਾ ਤੱਕ ਹੈ ਕਿ ਉਸ ਦੇ ਨਾਲ ਜਿਹੜੀ ਮੁਖਾਫਲਤ ਹੈ ਸੱਤਾ ਵਿੱਚ ਰਹਿਣ ਵਾਲੇ ਲੋਕਾਂ ਪ੍ਰਤੀ ਉਹ ਹੋਰ ਵਧੇਗੀ ਜੇ ਬਦਲਾਅ ਦੀ ਗੱਲ ਕਰਕੇ ਜਾਂ ਨਵੀਂ ਵਿਵਸਥਾ ਦੀ ਗੱਲ ਕਰਕੇ ਇਹ ਲੋਕ ਅੱਗੇ ਆਏ ਸੀ ਪਰ ਅੱਜ ਹੀ ਇਹ ਲੋਕ ਸੱਸਤਾ ਤੋਂ ਉਲਟ ਵਿਵਸਥਾ ਤੋਂ ਉਲਟ ਪੱਤਰਕਾਰਾਂ ਨੂੰ ਧਮਕੀਆਂ ਪੱਤਰਕਾਰਾਂ ਨੂੰ ਨੋਟਿਸ ਤੇ ਇਹ ਕਹੋ ਕਿ ਪੂਰਾ ਗਲਬਾ ਇੱਕ ਦਬਦਬਾ ਬਣਾਉਣ ਦੀ ਜਿਸ ਤਰ੍ਹਾਂ ਦੀ ਜ਼ਾਦਾਗੀ ਸੱਤਾ ਵਿੱਚ ਰਹਿਣ ਵਾਲੇ ਲੋਕ ਕਰਦੇ ਆ ਉਸੇ ਤਰ੍ਹਾਂ ਦਾ ਇੱਕ ਮਾਹੌਲ ਜਿਹੜਾ ਹੈ ਉਹ ਸਿਰਦਿਆਂ ਦੀ ਕੋਸ਼ਿਸ਼ ਕੀਤੀ ਗਈ ਹੈ ਪਰ ਗੁਰਪ੍ਰੀਤ ਸਿੰਘ ਸੇਖੋ ਦੀ ਬੇਸ਼ੱਕ ਗ੍ਰਿਫਤਾਰੀ ਹੋ ਗਈ ਹੋਵੇ ਪਰ ਉਸ ਦੇ ਵਿੱਚ ਵੀ ਜੇ ਫਿਰੋਜਪੁਰ ਦੇ ਲੋਕਾਂ ਨੇ ਜ਼ਿਲ੍ਹਾ ਪ੍ਰਸ਼ਦ ਦੀਆਂ ਚੋਣਾਂ ਵਿੱਚ ਗੁਰਪ੍ਰੀਤ ਸਿੰਘ ਸੇਖੋ ਦੀ ਘਰ ਵਾਲੀ ਨੂੰ ਉਸ ਦੀ ਪਤਨੀ ਨੂੰ ਵੱਡੇ ਮਾਰਜਨ ਦੇ ਨਾਲ ਜਿਤਾਇਆ ਤਾਂ ਇਸ ਦੇ ਵਿੱਚ ਸਰਕਾਰ ਦੀ ਸੱਤਾ ਵਿੱਚ ਰਹਿਣ ਵਾਲੇ ਲੋਕਾਂ ਦੀ